ਜੀ, ਸਤਿ ਸ਼੍ਰੀ ਅਕਾਲ ਜੀ। Aulakh family channel ਤੇ ਤੁਹਾਡਾ ਸਵਾਗਤ ਹੈ ਜੀ। ਟਾਈਮ ਹੋ ਗਿਆ ਜੀ, ਕਿੰਨੇ ਵੱਜ ਗਏ ਮਾਮਾ? 11। ਟਾਈਮ ਵੱਜ ਗਏ ਨੇ ਜੀ 11 ਤੇ ਆਪਾਂ ਲੱਗੇ ਹਾਂ ਧੁੰਦ ਦੇ ਵਿੱਚ ਹੀ ਸਵੇਰ ਦੇ ਕੰਮ ਕਰਨ। ਦੇਖੋ ਉਧਰ ਕੱਪੜੇ ਧੋ ਕੇ ਆਪਾਂ ਪਾ ਦਿੱਤੇ ਨੇ ਸੁੱਕਣੇ। ਕੱਪੜੇ ਹੁਣ ਕਾਫੀ ਦਿਨਾਂ ਦੇ ਇਕੱਠੇ ਹੋਏ ਪਏ ਸੀਗੇ ਜੀ। ਕੱਲ੍ਹ ਆਪਾਂ ਧੁੱਪ ਵਧੀਆ ਨਿਕਲੀ ਸੀ, ਕੱਲ੍ਹ ਆਪਾਂ ਪਸ਼ੂ ਨਵ੍ਹਾਏ, ਹੋਰ ਕੰਮ ਧੰਦੇ ਕਰੇ, ਕੱਪੜੇ ਧੋਤੇ ਨਹੀਂ ਸੀਗੇ। ਕੱਲ੍ਹ ਆਪਾਂ ਮਸ਼ੀਨ ਨਹੀਂ ਲਾਈ। ਅੱਜ ਸਵੇਰੇ 8 ਵਜੇ ਦੀ ਮਸ਼ੀਨ ਚੱਲਦੀ ਆ। ਥੋੜ੍ਹੇ ਜਿਹੇ ਕੱਪੜੇ ਰਹਿ ਗਏ ਨੇ ਧੋਣ ਵਾਲੇ। ਮੈਂ ਲਾਉਣ ਲੱਗ ਗਈ ਜੀ ਝਾੜੂ। ਤੇ ਹੋਰ ਤੁਸੀਂ ਦੱਸੋ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਠੀਕ ਠਾਕ ਹਾਂ ਜੀ। ਹੁਣ ਆਪਾਂ ਥੋੜ੍ਹਾ ਕੰਮ ਧੰਦੇ ਕਰਕੇ ਕੱਢਾਂਗੇ ਜੀ ਖੋਆ, ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨੇ ਦੁੱਧ ਦੇ ਵਿੱਚੋਂ ਕਿੰਨਾ ਖੋਆ ਨਿਕਲਦਾ। ਸਾਰਾ ਤੁਹਾਨੂੰ ਦੁੱਧ ਵੀ ਦੱਸਾਂਗੇ ਵੀ ਮੱਝ ਦਾ ਦੁੱਧ ਕਿੰਨਾ ਸੀਗਾ, ਗਾਂ ਦਾ ਦੁੱਧ ਕਿੰਨਾ ਸੀ। ਲਓ ਜੀ, ਇੱਧਰ ਜਪਕੀਰਤ ਲੱਗ ਗਈ ਗਾਜਰਾਂ ਕੱਦੂਕਸ ਕਰਨ। ਇਹ ਕਹਿੰਦੀ ਵੀ ਜਦ ਤੂੰ ਖੋਆ ਕੱਢੇਂਗੀ ਮੰਮੀ, ਵੀ ਮੈਂ ਜਾਨੂੰ ਗਾਜਰਾਂ ਕੱਦੂਕਸ ਕਰ ਦੇਣੇ। ਕੰਮ ਸਾਰੇ ਕਰ ਲਏ ਨੇ, ਝਾੜੂ ਪੋਚਾ ਹੀ ਨਹੀਂ ਲਾਇਆ ਉੱਪਰ ਅੱਜ। ਤੇ ਆਪਣੀ ਇੱਧਰ ਚੱਲਦੀ ਹੈ ਜੀ ਮਸ਼ੀਨ। ਦੇਖੋ, ਅੱਧੇ ਕੱਪੜੇ ਆਪਾਂ ਧੋ ਦਿੱਤੇ ਨੇ, ਥੋੜ੍ਹੇ ਜਿਹੇ ਰਹਿੰਦੇ ਨੇ ਜੀ। ਦੇਖੋ, ਮੰਮੀ ਤੇ ਮਾਮਾ ਪੀਂਦੇ ਨੇ ਇੱਧਰ ਬੈਠੇ ਚਾਹ। ਹਾਂ ਵੀ ਮਾਮਾ, ਕਿਵੇਂ ਆ?
ਠੀਕ ਆ ਭਾਈ, ਅੱਜ ਧੁੰਦ ਤਾਂ ਹੈਗੀ, ਠੰਡ ਨਹੀਂ ਹੈਗੀ।
ਹਾਂ।
ਠੰਡ ਤਾਂ ਹੁੰਦੀ, ਹਵਾ ਦੀ ਠੰਡ ਹੁੰਦੀ ਹੈ।
ਠੀਕ ਆ ਮਾਮਾ। ਹਾਂ ਮੰਮੀ, ਤੂੰ ਕਿਵੇਂ ਆ?
ਵਧੀਆ, ਮੈਂ ਤਾਂ ਚਾਹ ਪੀਂਦੀ ਆ।
ਅੱਛਾ ਮਾਮਾ, ਤੂੰ ਨਾਨਕੇ ਜਾ ਕੇ ਭੋਗੀ ਵਾਲ ਗਿਆ ਤੀ ਤੂੰ?
ਭੋਗੀ ਵਾਲ ਗਿਆ ਮੈਂ, ਗਿਆ ਮੈਂ ਨਾਨਕੇ।
ਹਾਂ, ਠੀਕ ਆ ਭੋਗੀ ਵਾਲ ਸਾਰੇ?
ਬਾਹਰੋਂ ਆਏ ਨੇ ਕੈਨੇਡਾ ਚੋਂ।
ਕੈਨੇਡਾ ਚੋਂ।
ਮਿਲ ਕੇ ਆਇਆ।
ਮਿਲ ਕੇ ਆਇਆ ਹੈ? ਮਿਲ ਆਇਆ ਫਿਰ ਤੂੰ? ਤੇ ਚਾਹ ਪਾਣੀ ਦੇਤਾ ਵਧੀਆ ਬਣਾ ਕੇ? ਵਧੀਆ ਸੇਵਾ ਕਰੀ ਮਾਮੀ ਨੇ ਫਿਰ, ਹੈਂ?
ਰਸਗੁੱਲੇ ਗੁਲਾਬ ਜਾਮੁਨ ਖਾ ਕੇ ਆਇਆ।
ਲੈ, ਰਸਗੁੱਲੇ ਗੁਲਾਬ ਜਾਮਣਾ ਖਾ ਕੇ ਆਇਆ ਭਾਈ ਸਾਡਾ ਮਾਮਾ। ਮਾਮਾ ਗਿਆ ਸੀ ਭਾਈ ਭੋਗੀ ਵਾਲਾ ਆਪਦੇ ਮਾਮੇ ਨੂੰ ਮਿਲਣ। ਤੇ ਆਪਾਂ ਕੰਮ ਸਾਰੇ ਕਰ ਲਏ, ਜੋ ਮੇਰਾ ਝਾੜੂ ਬਚਾ ਲਿਆ, ਆਪਾਂ ਲਾਉਣੇ ਆ ਜੀ ਝਾੜੂ। ਫੇਰ ਮਿਲਦੇ ਆ ਜੀ ਉਦੋਂ ਬਾਅਦ ਤੁਹਾਨੂੰ।
19 ਹੋ ਗਏ ਜੀ।
ਨਹੀਂ, ਆ ਕਿਵੇਂ ਕੱਟ ਲਾ ਇਹਨੇ?
ਹਾਂ, ਰੁਪਿਆ ਥੱਲੇ।
ਕਿਆ?
ਪਾਟੇ ਹੋਏ ਨੇ।
1 ਰੁਪਿਆ, ਫਿਰ 2 ਰੁਪਏ ਤਾਂ ਲਾ ਲਾ ਹੁਣ।
1.5 ਰੁਪਏ ਦਾ ਗਾਹਾਂ।
ਨਾ, ਨਾ ਕਰ ਹੁਣ, 2 ਰੁਪਏ ਦਾ ਲਾ ਲਾ।
ਨਹੀਂ, ਨਹੀਂ, ਇਹ ਆਹ ਦੇਖੋ, ਇਹ ਚ ਕੀ ਹੈ ਜੀ, ਇਹ ਰੱਖ ਲਓ ਤਾਂ ਕੋਈ ਚੱਕਰ ਨਹੀਂ ਹੈ ਜੀ।
ਐ ਜੀ ਕਿੱਥੇ ਗਈ? ਇਹ ਤਾਂ ਹੈ ਨਹੀਂ।
ਹੈਗੀ ਆ।
ਲੇਖਾ ਪੈ ਗਿਆ।
ਨਹੀਂ, ਨਹੀਂ।
ਹੈਗੀ, ਹੈਗੀ ਆ ਬਾਪੂ।
ਹੈਗੀ?
ਦੇਖੀ ਆ ਮੈਂ।
ਮਾੜੀ ਮੋਟੀ ਹੋ ਗਈ।
ਲਓ ਜੀ, ਟਾਈਮ ਹੋ ਗਿਆ 1 ਵਜੇ ਦਾ। ਆਪਾਂ ਕੰਮ ਧੰਦੇ ਸਾਰੇ ਕਰ ਲਏ ਨੇ ਤੇ ਪਸ਼ੂ ਵੀ ਆਪਾਂ ਪਾਣੀ ਪਿਆ ਕੇ ਬਾਹਰ ਕੱਢ ਦਿੱਤੇ ਨੇ ਤੇ ਵਿਹੜਾ ਵਗੈਰਾ ਸਾਰਾ ਕੁਝ ਧੋਤਾ, ਕੱਪੜੇ ਵੀ ਸਾਰੇ ਧੋਤੇ ਜੀ। ਸਾਰੇ ਕੰਮ ਆਪਣੇ ਹੁਣ ਹੋ ਗਏ ਕੰਪਲੀਟ। ਤੇ ਸਰਦਾਰ ਜੀ ਆ ਗਏ ਸੀਗੇ ਜੌਬ ਤੋਂ, ਉਹ ਗਏ ਨੇ ਜੀ ਮੇਲਾ ਦੇਖਣ, ਕਿਉਂਕਿ ਆਪਣੇ ਉਰੇ ਨਾਲ ਦੇ ਪਿੰਡ 3 ਦਿਨ ਮੇਲਾ ਚੱਲਦਾ, ਅੱਜ ਲਾਸਟ ਦਿਨ ਆ ਤੇ ਉੱਥੇ ਖੇਡਾਂ ਹੁੰਦੀਆਂ ਨੇ, ਉਹ ਦੇਖਣ ਵਾਸਤੇ। ਤੇ ਆਪਾਂ ਲੱਗੇ ਆ ਜੀ ਖੋਆ ਕੱਢਣ। ਤੁਹਾਨੂੰ ਮੈਂ ਦੱਸਿਆ ਸੀਗਾ ਵੀ ਦੁੱਧ ਰੱਖਿਆ ਹੋਇਆ। ਤੇ ਲਓ ਜੀ, ਤੁਹਾਨੂੰ ਅੱਜ ਤੁਸੀਂ ਵੀਡੀਓ ਪੂਰੀ ਫੁੱਲ ਦੇਖਿਓ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਪੂਰਾ ਦੱਸਾਂਗੇ ਵੀ ਕਿੰਨੇ ਦੁੱਧ ਚੋਂ ਕਿੰਨਾ ਖੋਆ ਨਿਕਲਦਾ ਤੇ ਕਿੰਨੀ ਆਪਾਂ ਗਾਜਰਾਂ ਪਾਈਆਂ ਨੇ। ਤੁਹਾਨੂੰ ਸਾਰੀ ਪ੍ਰੋਪਰ ਵੀਡੀਓ ਦੇਖਿਓ ਜੀ, ਇਹ ਪੂਰਾ ਤੁਹਾਨੂੰ ਦੇਖਣ ਨੂੰ ਮਿਲੂ ਇਹਦੇ 'ਚ। ਤੇ ਲਓ ਜੀ, ਮੈਮ ਲੱਗ ਗਈ ਇੱਥੇ ਕੜਾਹੀ ਮਾਂਜਣ। ਹੁਣ ਇਹਦੇ ਬਾਅਦ ਆਪਾਂ ਦੁੱਧ ਮਿਣ ਕੇ ਪਾਵਾਂਗੇ ਜੀ। ਆਪਣੇ ਕੱਦੂਕਾਸ ਗਾਜਰਾਂ ਕੱਦੂਕਾਸ ਹੋ ਗਈਆਂ ਨੇ ਜੀ, ਜਪਕੀਰਤ ਨੇ ਕੱਲੀ ਨੇ ਕਰੀਆਂ ਨੇ। ਦੇਖ ਲਓ, ਸਵੇਰ ਦੀ ਲੱਗੀ ਹੋਈ ਆ। ਚਲੋ, ਇਹਨੇ ਗਾਜਰਾਂ ਦਾ ਕੰਮ ਨਿਬੇੜਤਾ, ਹੁਣ ਆਪਾਂ ਲੱਗਦੇ ਆ ਖੋਆ ਕੱਢਣ। ਚੱਲ ਲਓ ਜੀ, ਆਹ ਹੈਗਾ 5 ਲੀਟਰ ਵਾਲੀ ਕੇਨੀ ਜੀ ਪੂਰੀ, ਤੇ ਇਹ ਆਪਾਂ ਇਹਦੇ ਵਿੱਚ ਪਾ ਦਾਂਗੇ। ਲਓ ਜੀ, 5 ਲੀਟਰ ਦੁੱਧ ਪਾਤਾ ਮੈਂ ਇਹਦੇ 'ਚ। ਇਹ ਹੈਗਾ ਜੀ ਗਾਂ ਦਾ ਦੁੱਧ 5 ਲੀਟਰ। ਅੱਛਾ, ਲਓ ਜੀ, ਆਹ 5 ਲੀਟਰ ਵਾਲੀ ਕੇਨੀ ਆਪਾਂ ਵਿੱਚ ਪਾ ਦਿੱਤੀ ਆ। ਇਹ ਸੀਗਾ ਜੀ ਰਾਤ ਦਾ ਦੁੱਧ ਰੱਖਿਆ ਹੋਇਆ ਮੇਰਾ। 5 ਲੀਟਰ ਵਾਲੀ ਕੇਨੀ ਆ ਜੀ ਪੂਰੀ ਇਹ। ਲਓ ਜੀ, ਇਹ ਹੈਗਾ ਜੀ ਮੱਝ ਦਾ ਦੁੱਧ, 2 ਕਿਲੋ ਵਾਲਾ ਜੱਗ। 5 ਤੇ 2, 7 ਕਿਲੋ ਦੁੱਧ ਹੋ ਗਿਆ ਜੀ। ਇਹ 2 ਕਿਲੋ ਦਾ ਜੱਗ 7 ਕਿਲੋ ਹੋ ਗਿਆ ਜੀ। ਇਹ 'ਚ ਮੈਂ ਮਿਣਦੀ ਹਾਂ ਕਿੰਨਾ ਇਹ। ਇਹ ਹੈਗਾ 7, 8 ਤੇ 1 9, 2 ਲੀਟਰ ਆ ਹੋ ਗਿਆ। ਇਹ ਹੋ ਗਿਆ 9 ਲੀਟਰ ਦੁੱਧ, 9 ਲੀਟਰ। ਲਓ ਜੀ, ਆਹ 2 ਲੀਟਰ ਦੁੱਧ ਹੋਰ ਆ ਜੀ। ਇਹ ਹੋ ਗਿਆ 11 ਲੀਟਰ ਦੁੱਧ ਹੋ ਗਿਆ ਜੀ। 2 ਲੀਟਰ ਹੈਗਾ ਇਹ 'ਚ ਮੱਝ ਦਾ ਦੁੱਧ, 9 ਲੀਟਰ ਹੈਗਾ ਜੀ ਆਪਣੀ ਗਾਂ ਦਾ ਦੁੱਧ। ਹੁਣ ਆਪਾਂ ਖੋਆ ਧਰ ਦਿੱਤਾ ਜੀ, ਤੇ ਹੁਣ ਤੁਹਾਨੂੰ ਐਂ ਦੱਸਾਂਗੇ ਪ੍ਰੋਪਰ ਵੀ 11 ਲੀਟਰ ਦੁੱਧ ਦੇ ਵਿੱਚੋਂ ਕਿੰਨਾ ਖੋਆ ਨਿਕਲਦਾ ਜੀ। ਇਹਦੇ 'ਚ 9 ਲੀਟਰ ਦੁੱਧ ਹੈਗਾ ਗਾਂ ਦਾ, 2 ਲੀਟਰ ਦੁੱਧ ਹੈਗਾ ਜੀ ਪਿਓਰ ਮੱਝ ਦਾ, ਆਪਣੇ ਘਰ ਵਾਲਾ ਦੁੱਧ ਆ ਜੀ, ਵਿੱਚ ਕੋਈ ਮਿਲਾਵਟ ਨਹੀਂ, ਕੋਈ ਮਤਲਬ ਉਹ ਨਹੀਂ। ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ ਹੁਣ ਵੀ ਕਿੰਨਾ ਖੋਆ ਨਿਕਲਦਾ। ਹੁਣ ਆਪਾਂ ਲੱਗਦੇ ਆ ਖੋਆ ਕੱਢਣ। ਬੰਦ ਕਰ ਦੇ। ਲਓ ਜੀ, ਟਾਈਮ ਹੋ ਗਿਆ 2 ਵੱਜ ਕੇ 20 ਮਿੰਟ ਦਾ। ਆਪਾਂ ਖੋਆ ਧਰਿਆ ਸੀਗਾ 1 ਵੱਜ ਕੇ 28 ਮਿੰਟ ਦੇ, 1:30 ਵਜੇ ਲਾ ਲਓ, ਘੰਟਾ ਹੋਣ ਵਾਲਾ ਜੀ। ਪਹਿਲਾਂ ਮੰਮੀ ਬੈਠੇ ਸੀਗੇ ਘੰਟਾ ਕੁ, ਹੁਣ ਮੈਂ ਲੱਗ ਗਈ ਜੀ ਕੱਢਣ, ਕਿਉਂਕਿ 2.5-3 ਘੰਟੇ ਤਾਂ ਇਹਨੂੰ ਆਰਾਮ ਦੇ ਨਾਲ ਲੱਗ ਏ ਜਾਣੇ ਨੇ। ਆਪਣੀ ਅੱਗ ਪੂਰੀ ਵਧੀਆ ਬਲ ਰਹੀ ਹੈ ਤੇ ਰਿੱਝ ਰਿਹਾ ਜੀ ਦੁੱਧ। ਤੇ ਬਾਕੀ ਆਪਾਂ ਵੀ ਚੜਾ ਲਈ ਜੀ ਅੱਜ ਕੜਾਹੀ। ਤੇ ਅੱਜ ਮੌਸਮ ਠੀਕ ਸੀਗਾ, ਮਤਲਬ ਨਾ ਬਾਹਲੀ ਠੰਡ ਸੀਗੀ, ਨਾ ਬਾਹਲੀ ਜ਼ਿਆਦਾ ਗਰਮੀ ਸੀਗੀ। ਲਓ ਜੀ, ਆਪਾਂ ਹੁਣ ਬਣਾਵਾਂਗੇ ਗਾਜਰ ਪਾਕ, ਸਾਰਾ ਤੁਹਾਨੂੰ ਧੁਰ ਤੋਂ ਧੁਰ ਤਰ੍ਹਾਂ ਦਿਖਾਵਾਂਗੇ ਵੀ ਕਿਵੇਂ ਬਣਾਇਆ। ਠੀਕ ਹੈ ਜੀ, ਫੇਰ ਮਿਲਦੇ ਹਾਂ ਇਸ ਤੋਂ ਬਾਅਦ।
ਲਓ ਜੀ, ਇੱਥੇ ਟਾਈਮ ਹੋ ਗਿਆ ਸੀਗਾ 2:30, 1 ਵਜੇ ਦਾ, ਤੇ ਇੱਥੇ ਉੱਧਰ ਮੰਮੀ ਖੋਆ ਬਣਾ ਰਹੇ ਸੀਗੇ ਤੇ ਇੱਧਰ ਆ ਗਏ ਸੀਗੇ ਜੀ ਲੱਕੜਾਂ ਵਾਲੇ। ਲੱਕੜਾਂ ਵਾਲਿਆਂ ਨਾਲ ਆਪਾਂ ਪਹਿਲਾਂ ਇੱਕ ਦਿਨ ਆਏ ਸੀਗੇ ਤੇ ਗੱਲ ਕੀਤੀ ਹੋਈ ਸੀਗੀ ਲੱਕੜਾਂ ਪਾੜਨ ਵਾਸਤੇ। ਅੱਜ ਉਹ ਆ ਗਏ ਸੀ ਲੱਕੜਾਂ ਪਾੜਨ। ਦੇਖੋ ਜੀ, ਵਿਚਾਰੇ ਕਿੰਨੀ ਮਿਹਨਤ ਨਾਲ ਲੱਕੜਾਂ ਪਾੜਦੇ ਨੇ, ਤੇ ਲੱਕੜਾਂ ਹੈਗੀਆਂ ਵੀ ਥੋੜ੍ਹੀਆਂ ਸੁੱਕੀਆਂ ਸੀਗੀਆਂ ਜੀ, ਇਸ ਕਰਕੇ ਤੇ ਕਾਫੀ ਮਿਹਨਤ ਆਉਂਦੀ ਸੀ ਇਹਨਾਂ ਨੂੰ ਪਾੜਨ ਵਾਸਤੇ, ਤੇ ਕਾਫੀ ਟਾਈਮ ਦੇ ਵਿਚਾਰੇ ਲੱਗੇ ਹੋਏ ਸੀ।
ਲਓ ਜੀ, ਇੱਥੇ ਮੰਮੀ ਕੱਢਦੇ ਨੇ ਖੋਆ ਤੇ ਉੱਧਰ ਮੈਂ ਜੀ ਉਹ ਲੱਕੜਾਂ ਪਾੜਦੇ ਸੀਗੇ। ਮੈਂ ਲੱਕੜਾਂ ਚੱਕ ਚੱਕ ਕੇ ਅੰਦਰ ਰੱਖੀ ਜਾਂਦੀ ਸੀਗੀ। ਕੁਛ ਜਪਕੀਤ ਨੇ ਰੱਖਤੀਆਂ ਸੀ, ਕੁਛ ਮੈਂ ਰੱਖਤੀਆਂ ਸੀਗੀਆਂ। ਤੇ ਖੋਆ ਇੱਥੇ ਮੰਮੀ ਕੱਢ ਰਹੇ ਨੇ ਤੇ ਲੱਗੇ ਹੋਏ ਨੇ ਜੀ। ਇੱਥੇ ਬਣਾਈ ਸੀ ਚਾਹ ਤੇ ਆਪਾਂ ਪੀਤੀ ਸਾਰਿਆਂ ਨੇ ਚਾਹ ਤੇ ਉਹਨਾਂ ਨੂੰ ਵੀ ਚਾਹ ਦਿੱਤੀ ਸੀ ਵਿਚਾਰਿਆਂ ਨੂੰ, ਇਹਨਾਂ ਨੂੰ ਵੀ, ਜਿਹੜੇ ਲੱਕੜਾਂ ਪਾੜਦੇ ਸੀ। ਲਓ ਜੀ, ਇਹ ਲੱਕੜਾਂ ਪਾੜਨ ਲੱਗੇ ਹੋਏ ਨੇ।
ਬਸ ਕੀ ਹੋ ਗਿਆ ਨਾ। ਵਿੱਚ ਵਿੱਚ ਪਾ ਪਾ ਗਾਹਾਂ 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 ਗਾਹਾਂ।
ਲਓ ਜੀ, ਖੋਆ ਆਪਾਂ 1:30 ਵਜੇ ਧਰਿਆ ਸੀਗਾ, 4:30 ਹੋ ਗਏ ਜੀ। ਖੋਆ ਬਣ ਕੇ ਆਪਣਾ ਪੂਰਾ ਪ੍ਰੋਪਰ ਤਿਆਰ ਆ। 3 ਘੰਟੇ ਲੱਗੇ ਨੇ ਜੀ ਸਹੀ ਖੋਆ ਬਣਨ ਵਾਸਤੇ। ਲਓ ਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਖੋਆ ਆਪਾਂ ਕੱਢ ਲਿਆ ਸੀਗਾ ਤੇ ਇਹ ਵਿਚਾਰੇ ਲੱਗੇ ਹੋਏ ਸੀਗੇ, ਦੇਖ ਲਓ ਸਵੇਰ ਦੇ ਹੀ, ਮਤਲਬ 1:30, 2:30 ਕੁ ਵਜੇ ਲੱਗੇ ਸੀਗੇ ਲੱਕੜਾਂ ਪਾੜਨ। ਵਿਚਾਰੇ ਬਹੁਤ ਮਿਹਨਤ ਨਾਲ ਪਾੜਦੇ ਸੀਗੇ ਲੱਕੜਾਂ ਤੇ ਵਿਚਾਰਿਆਂ ਦਾ ਬਹੁਤ ਜ਼ਿਆਦਾ ਤਰਸ ਆਉਂਦਾ ਸੀਗਾ।
ਲਓ ਜੀ, ਖੋਆ ਆਪਾਂ 1:30 ਵਜੇ ਰੱਖਿਆ ਸੀਗਾ। 1:30 ਵਜੇ ਤੋਂ ਬਾਅਦ ਖੋਆ ਆਪਣਾ ਬਣ ਕੇ ਹੋ ਗਿਆ ਤਿਆਰ। ਦੇਖੋ, ਪੂਰਾ ਵਧੀਆ ਜੰਮ ਗਿਆ ਜੀ, ਦੇਖੋ ਪੂਰਾ ਕੈੜਾ ਹੈ ਨਾ। ਤੇ 1:30 ਵਜੇ ਆਪਾਂ ਧਰਿਆ ਸੀਗਾ, 4:30 ਵਜੇ ਆਪਣਾ ਖੋਆ ਨਿਕਲ ਗਿਆ ਸੀ। ਹੁਣ ਆਪਾਂ ਦੇਖਦੇ ਹਾਂ 11 ਕਿੱਲੋ ਦੁੱਧ ਦੇ ਵਿੱਚੋਂ ਕਿੰਨਾ ਖੋਆ ਨਿਕਲਿਆ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ, 2 ਕਿੱਲੋ ਤੋਂ ਥੋੜ੍ਹਾ, 2 ਕਿੱਲੋ ਖੋਆ ਮੰਨ ਲਓ ਬਸ ਤੁਸੀਂ, 2 ਕਿੱਲੋ ਖੋਆ ਨਿਕਲਿਆ ਜੀ ਪੂਰਾ। ਮਿਣ ਕੇ ਤੁਹਾਨੂੰ ਮੈਂ ਦੱਸਿਆ ਦਿੱਤਾ, 2 ਕਿੱਲੋ ਖੋਆ ਨਿਕਲਿਆ, ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਆਪਾਂ ਅਮਰਤ ਨੂੰ ਵੀ ਦਿੱਤਾ ਸੀਗਾ ਪਾ ਕੇ ਕੌਲੀ 'ਚ। ਬਸ 2 ਕਿੱਲੋ ਖੋਆ ਨਿਕਲਿਆ ਜੀ ਪੂਰਾ, ਹੈ ਨਾ। ਤੇ ਟਾਈਮ ਲੱਗ ਗਿਆ ਬਹੁਤ ਜ਼ਿਆਦਾ, ਆਪਾਂ ਸਵੇਰੇ ਹੁਣ ਰਲਾਵਾਂਗੇ ਜੀ। ਹੁਣ ਹੋ ਗਿਆ ਸ਼ਾਮ ਦਾ ਟਾਈਮ ਤੇ ਆਪਾਂ ਆਪਣੇ ਆ ਗਏ ਸੀਗੇ ਕਸ਼ਮੀਰੀ ਲੱਕੜਾਂ ਪਾੜਨ ਵਾਸਤੇ। ਲਓ ਜੀ, ਜਦੇ ਆਪਾਂ ਅੱਜ ਸਵੇਰ ਦੇ ਉੱਠੇ ਹਾਂ, ਆਪਣੇ ਕੰਮ ਨਹੀਂ ਜੀ ਮੁੱਕੇ ਹੈਗੇ ਸਵੇਰ ਦੇ, ਕਿਉਂਕਿ ਪਹਿਲਾਂ ਤਾਂ ਆਪਾਂ 1, 1:30 ਕੁ ਵਜੇ ਆਪਾਂ ਖੋਆ ਰੱਖ ਲਿਆ ਸੀਗਾ ਤੇ ਪਹਿਲਾਂ ਕੜਾਹੀ ਕੜੂਹੀ ਮਾਂਜੀ, ਟਾਈਮ ਲੱਗ ਗਿਆ। ਆ ਚੱਕ ਕੇ ਉੱਧਰ ਰੱਖਿਆ ਵੇਟ ਕਰਨ ਵਾਲਾ। ਤੇ ਫਿਰ ਉਹ ਤੋਂ ਬਾਅਦ ਜੀ ਆ ਗਈ ਸੀਗੀ ਕਸ਼ਮੀਰੀ, ਆਪਣੇ ਲੱਕੜਾਂ ਕਾਫੀ ਕੋਠੇ 'ਤੇ ਪਈਆਂ ਸੀਗੀਆਂ ਪੜਵਾਉਣ ਵਾਲੀਆਂ, ਤੇ ਫਿਰ ਉਹ ਲੱਕੜਾਂ ਪੜਵਾਉਣ ਲੱਗ ਗਈ ਜੀ। ਉਹਨਾਂ ਨੇ ਵਿਚਾਰੇ ਨੇ ਬਹੁਤ ਮਿਹਨਤ ਨਾਲ ਲੱਕੜਾਂ ਪਾੜੀਆਂ, ਕਿਉਂਕਿ ਸੁੱਕੀਆਂ ਸੀਗੀਆਂ ਜੀ ਲੱਕੜਾਂ। ਲੱਕੜਾਂ ਨੂੰ ਲੱਗ ਗਿਆ ਬਹੁਤ ਜ਼ਿਆਦਾ ਟਾਈਮ ਤੇ ਸ਼ਾਮ ਹੀ ਹੋ ਗਈ ਸੀਗੀ ਲੱਕੜਾਂ ਪਾੜਦੇ ਨੂੰ। ਉਹਦੇ ਬਾਅਦ ਲੱਕੜਾਂ ਚੱਕ ਕੇ ਸਾਰੀਆਂ ਅੰਦਰ ਲਾਈਆਂ, ਸੁੰਬਰਿਆ ਸਾਰਾ ਜੀ, ਸਾਰੇ ਕੰਮ ਧੰਦੇ ਕਰੇ। ਖੋਆ ਫਿਰ ਮੰਮੀ ਨੇ ਕੱਢਤਾ ਸੀਗਾ। ਤੇ ਆਪਣਾ 11 ਕਿੱਲੋ ਦੁੱਧ ਦੇ ਵਿੱਚੋਂ ਜੀ, 11 ਕਿੱਲੋ ਦੁੱਧ ਸੀਗਾ, ਉਹਦੇ ਵਿੱਚੋਂ ਬਸ ਤੁਸੀਂ 2 ਕਿੱਲੋ ਖੋਆ ਨਿਕਲਿਆ ਜੀ ਪੂਰਾ, ਕਿਉਂਕਿ ਬੱਚਿਆਂ ਥੋੜ੍ਹਾ ਮੋਟਾ ਵਿੱਚੋਂ ਖਾ ਵੀ ਲਿਆ। ਤੇ 2 ਕਿੱਲੋ ਖੋਆ ਮੰਨ ਲਓ ਜੀ ਤੁਸੀਂ, 2 ਕਿੱਲੋ ਖੋਆ ਨਿਕਲਿਆ। ਤੇ ਬਾਕੀ ਟਾਈਮ ਤਾਂ ਹੁਣ ਹੋ ਗਿਆ ਜੀ ਸ਼ਾਮ ਦਾ, ਰਾਤ ਹੋ ਗਈ ਬਸ ਹੁਣ ਤਾਂ। ਤੇ ਮੈਂ ਜੀ ਹੁਣ ਭਾਂਡੇ ਮਾਂਜਣ ਲੱਗਦੀ ਹਾਂ। ਰੋਟੀ ਖਾ ਲਈ ਆਪਾਂ ਨੇ, ਸਬਜ਼ੀ ਆਪਾਂ ਬਣਾਈ ਸੀਗੀ ਅੱਜ ਆਲੂ ਮਟਰਾਂ ਦੀ। ਤੇ ਬਾਕੀ
ਚਲੋ ਜੀ, ਤੇ ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।